ਸਤਿ ਸ੍ਰੀ ਅਕਾਲ ਦੋਸਤੋ, ਮੈਂ Mangal Matta ਔਰ ਅੱਜ ਤੁਹਾਨੂੰ ਇੱਕ ਬਹੁਤ ਹੀ ਬਾਕਮਾਲ ਗੀਤ ਸੁਣਾਉਣ ਲੱਗੇ ਹਾਂ। ਅ, ਬਚਪਨ ਦੇ ਦਿਨਾਂ ਦੀ ਗੱਲ ਕਰਨ ਲੱਗੇ ਹਾਂ। ਇਹ ਗੀਤ ਦਾਸ ਨੇ ਖੁਦ ਲਿਖਿਆ ਸੀ ਔਰ ਜਦੋਂ ਇਹ ਗੀਤ ਲਿਖਿਆ ਸੀ ਉਦੋਂ ਮੈਂ ਪਲੱਸ ਵਨ ਦਾ ਸਟੂਡੈਂਟ ਸੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੱਤਾ ਵਿੱਚ ਪੜ੍ਹਦਾ ਸੀ ਮੈਂ। ਔਰ ਮੇਰੇ ਕੁਝ ਜਜ਼ਬਾਤ ਉਦੋਂ ਦੇ ਮੈਂ ਤੁਹਾਡੇ ਨਾਲ ਗੀਤ ਰਾਹੀਂ ਸਾਂਝੇ ਕਰ ਰਿਹਾ। ਔਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਆਪਣੇ ਚੈਨਲ Mangal Matte 'ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ ਔਰ ਵੀਡੀਓ ਨੂੰ ਸ਼ੇਅਰ ਕਰਿਓ ਔਰ ਗੀਤ ਦੇ ਵਿੱਚ ਕਮੈਂਟ ਕਰਿਓ, ਦੱਸੋ ਕਿੱਦਾਂ ਲੱਗਿਆ। ਸੋ ਪੇਸ਼ ਹੈ ਹਾਂ, ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ। ਹੂੰ ਹੋ ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਹਾਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਹੋਏ ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਹਾਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਹੋਏ ਬੇਬੇ ਗਾਲਾਂ ਕੱਢਦੀ ਸੀ ਵੇ ਰੋਟੀ ਖਾ ਲੋ, ਹਾਏ ਛੱਪੜਾਂ ਦੇ ਵਿੱਚ ਨਹਾਉਂਦੇ ਸੀ ਅਸੀਂ ਨੰਗ ਧੜੰਗੇ। ਦਿਨ ਬਚਪਨ ਦੇ। ਓਏ ਕੰਨ ਤੋਂ ਫੜ ਕੇ ਮੰਮੀ ਸਕੂਲ ਨੂੰ ਤੋਰ ਦਿੰਦੀ ਸੀ, ਹਾਏ ਖਾਣ ਨੂੰ ਪੰਜ ਰੁਪਈਏ ਜਾਂ ਕੁਝ ਹੋਰ ਦਿੰਦੀ ਸੀ, ਹਾਏ ਖਾਣ ਨੂੰ ਪੰਜ ਰੁਪਈਏ ਜਾਂ ਕੁਝ ਹੋਰ ਦਿੰਦੀ ਸੀ। ਉਹ ਸਾਨੂੰ ਅੱਜ ਵੀ ਚੇਤੇ ਆਉਂਦੇ, ਅੱਜ ਵੀ ਚੇਤੇ ਆਉਂਦੇ ਹਿੰਦੀ ਵਾਲੀ ਮੈਡਮ ਦੇ ਡੰਡੇ। ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਹੋਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਦੇਸੀ ਅਰਦਾਸਾਂ ਕਿਰਸ਼ਪਾਲ ਮਾਸਟਰ ਸਕੂਲ ਆਵੇ ਨਾ, ਹੈ ਆਉਂਦੇ ਨਹੀਂ ਸੀ ਸਵਾਲ ਸਾਨੂੰ ਕਿਤੇ ਛਿੱਤਰ ਲਾਵੇ ਨਾ। ਕਰਦੇ ਸੀ ਅਰਦਾਸਾਂ ਕਿਰਸ਼ਪਾਲ ਮਾਸਟਰ ਸਕੂਲ ਆਵੇ ਨਾ, ਹੈ ਆਉਂਦੇ ਨਹੀਂ ਸੀ ਸਵਾਲ ਸਾਨੂੰ ਕਿਤੇ ਛਿੱਤਰ ਲਾਵੇ ਨਾ। ਪਰ ਅੱਜ ਸਾਨੂੰ ਕੰਮ ਦੇ ਗਏ, ਅੱਜ ਸਾਨੂੰ ਕੰਮ ਦੇ ਗਏ ਸਰ ਦੇ ਲਾਏ ਡੰਡੇ। ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਹੋਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਹੋ ਚੜ੍ਹ ਜਾਂਦਾ ਜੇ ਤਾਪ ਮੈਨੂੰ, ਚੜ੍ਹ ਜਾਂਦਾ ਜੇ ਤਾਪ ਮੈਨੂੰ, ਬੁੱਢੀ ਬੇਬੇ ਘਬਰਾਉਂਦੀ ਸੀ, ਭੇਜ ਬਾਪੂ ਨੂੰ ਜੈਤੋ ਮੇਰੇ ਟੀਕਾ ਕਰਵਾਉਂਦੀ ਸੀ, ਭੇਜ ਬਾਪੂ ਨੂੰ ਜੈਤੋ ਮੇਰੇ ਟੀਕਾ ਕਰਵਾਉਂਦੀ ਸੀ। ਉਹ ਬੇਬੇ ਚਾਵਾਂ ਨਾਲ ਬੁਲਾਉਂਦੀ ਸੀ, ਚਾਵਾਂ ਨਾਲ ਬੁਲਾਉਂਦੀ ਸੀ, ਕਹਿ ਮੰਗੇ ਜੰਗੇ।
ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਐਂਡ ਤੇ ਕਹਿੰਦਾ ਕਹਿੰਦਾ ਸ਼ਾਮ ਪੈਣ ਤੇ ਬੈਟ ਬਾਲ ਜਾਂ ਚੁੱਕ ਲਿਆਉਂਦੇ ਸੀ, ਓਪਨਰ ਜੋੜੀ ਤੇ ਮੇਸ਼ੀ ਮੰਗਲ ਆਉਂਦੇ ਸੀ। ਉਹ ਸ਼ਾਮ ਪੈਣ ਤੇ ਬੈਟ ਬਾਲ ਜਾਂ ਚੁੱਕ ਲਿਆਉਂਦੇ ਸੀ, ਮੰਗਲ ਮੇਸ਼ੀ ਓਪਨਰ ਜੋੜੀ ਤੇ ਆਉਂਦੇ ਸੀ। ਹਰਦੇ ਸੀ ਜਦੋਂ ਮੈਚ ਤਾਂ, ਹਰਦੇ ਸੀ ਜਦੋਂ ਮੈਚ ਤਾਂ ਹੁੰਦੇ ਸੀ ਦੰਗੇ। ਦਿਨ ਬਚਪਨ ਦੇ ਯਾਰੋ ਸੀਗੇ ਕਿੰਨੇ ਚੰਗੇ, ਓਏ ਲੁਕਣ ਮਚੀਚੀ ਖੇਡਦੇ ਸੀ ਨਾਲੇ ਗੁੱਲੀ ਡੰਡੇ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਜੇਕਰ ਚੰਗਾ ਲੱਗਿਆ ਤਾਂ ਪਲੀਜ਼ ਕਮੈਂਟ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਹਰਬਾਨੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। Thank you.